ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਦੇ ਹਾਂ ਮੋਬਾਇਲ ਫੋਨ ਦੀ। ਇਸ ਯੁੱਗ ਦੇ ਵਿੱਚ ਲੋਕਾਂ ਨੇ ਮੋਬਾਇਲ ਫੋਨ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਹੈ। ਮੋਬਾਇਲ ਫੋਨ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਲਿਆ ਹੈ। ਮੋਬਾਇਲ ਫੋਨ ਨੂੰ ਇੰਝ ਲੋਕ ਸਮਝਦੇ ਨੇ ਜਿਵੇਂ ਸਾਡੇ ਸਰੀਰ ਦਾ ਕੋਈ ਅੰਗ ਹੋਵੇ। ਹੁਣ ਜੇ ਕਿਤੇ ਮੋਬਾਇਲ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਜਾਵੇ ਤਾਂ ਸਾਨੂੰ ਚਿੰਤਾ ਲੱਗ ਜਾਂਦੀ ਹੈ, ਸਾਨੂੰ ਕੰਬਣੀ ਛਿੜ ਜਾਂਦੀ ਹੈ ਵੀ ਮੇਰਾ ਮੋਬਾਇਲ ਕਿਤੇ ਦੂਰ ਆਸੇ ਪਾਸੇ ਹੋ ਗਿਆ। ਇੰਨੀ ਜ਼ਿਆਦਾ ਅਸੀਂ ਮੋਬਾਇਲਾਂ ਨਾਲ ਪਿਆਰ ਕਰਨ ਲੱਗ ਪਏ ਹਾਂ। ਅਤੇ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਲੋਕ ਪਹਿਲਾਂ ਚਾਹ ਨਹੀਂ ਪੀਂਦੇ ਸੀ। ਚਾਹ ਦੀ ਆਦਤ ਸਾਨੂੰ ਅੰਗਰੇਜ਼ਾਂ ਨੇ ਪਾਈ ਆ ਕੇ। ਉਸੇ ਤਰ੍ਹਾਂ ਹੀ ਜਿਹੜੀ ਇਹ ਮੋਬਾਇਲ ਦੀ ਆਦਤ ਵੀ ਇਸ ਯੁੱਗ ਦੇ ਵਿੱਚ ਸਾਨੂੰ ਪੈ ਚੁੱਕੀ ਹੈ। ਹੁਣ ਜਿਵੇਂ ਸਭ ਤੋਂ ਪਹਿਲਾਂ ਲੋਕ ਉੱਠਦੇ ਨੇ, ਚਾਹ ਪੀਂਦੇ ਪਹਿਲਾਂ ਅਤੇ ਫਿਰ ਅੱਗੇ ਕਾਰੋਬਾਰ ਕਰਨਾ ਸ਼ੁਰੂ ਕਰਦੇ ਆ। ਉਸੇ ਤਰ੍ਹਾਂ ਹੀ ਹੁਣ ਜਦੋਂ ਲੋਕ ਉੱਠਦੇ ਨੇ, ਪਹਿਲਾਂ ਮੋਬਾਇਲ ਫੋਨ ਦੇਖਦੇ ਆ ਵੀ ਮੋਬਾਇਲ ਫੋਨ ਮੇਰਾ ਕਿਤੇ ਆਸੇ ਪਾਸੇ ਤਾਂ ਨਹੀਂ ਹੋ ਗਿਆ। ਜਾਣੀ ਕਹਿਣ ਤੋਂ ਭਾਵ ਕਿ ਲੋਕਾਂ ਨੇ ਮੋਬਾਇਲ ਫੋਨ ਨੂੰ ਬਹੁਤ ਜ਼ਿਆਦਾ ਮਹੱਤਤਾ ਦੇ ਦਿੱਤੀ ਹੈ। ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇ ਕੋਈ ਗੁਰਬਾਣੀ ਦਾ ਪਾਠ ਕਰਦਾ, ਉਹ ਵੀ ਮੋਬਾਇਲ ਫੋਨ ਤੋਂ ਕਰਦਾ। ਜੇ ਕਿਸੇ ਨੇ ਕੋਈ ਕੋਈ ਵੀ ਕੰਮ ਹੈ, ਪੰਜਾਹ ਪਰਸੈਂਟ ਕੰਮ ਅੱਜ ਕੱਲ੍ਹ ਮੋਬਾਇਲ ਫੋਨ ਤੋਂ ਹੀ ਹੁੰਦੇ ਨੇ। ਵਧੀਆ ਗੱਲ ਹੈ, ਫਾਇਦਾ ਵੀ ਹੈ। ਹੁਣ ਆਪਾਂ ਗੱਲ ਅੱਜ ਫਾਇਦੇ ਦੀ ਵੀ ਕਰਦੇ ਹਾਂ ਮੋਬਾਇਲਾਂ ਦਾ। ਫਾਇਦਾ ਕਾਫੀ ਫਾਇਦਾ ਵੀ ਹੋਇਆ ਸਾਨੂੰ ਮੋਬਾਇਲ ਫੋਨ ਦੇ ਨਾਲ। ਜਿਸ ਤਰ੍ਹਾਂ ਪਹਿਲਾਂ ਕੋਈ ਅਸੀਂ ਪੈਸੇ ਕਢਾਉਣ ਵਾਸਤੇ, ਪੈਸੇ ਲੈਣ ਵਾਸਤੇ ਬੈਂਕਾਂ ਵਿੱਚ ਜਾਂਦੇ ਸੀ, ਅਤੇ ਹੁਣ ਅੱਜ ਕੱਲ੍ਹ ਸਾਨੂੰ ਬੈਂਕਾਂ 'ਚ ਜਾਣ ਦੀ ਲੋੜ ਨਹੀਂ, ਮੋਬਾਇਲ ਤੋਂ ਅਸੀਂ ਪੈਸੇ ਟ੍ਰਾਂਸਫਰ ਕਰ ਦਿੰਦੇ ਹਾਂ। ਸਭ ਤੋਂ ਸੌਖਾ ਇਹ ਹੈ ਕਿ ਜਿਹੜੇ ਬੰਦੇ ਘਰ ਤੋਂ ਬਹੁਤ ਜ਼ਿਆਦਾ ਦੂਰ ਬੈਠੇ ਆ, ਉਹਨਾਂ ਨੂੰ ਚਲੋ ਘਰ ਗੱਲਬਾਤ ਕਰਨ ਦਾ ਸੌਖਾ ਹੋ ਗਿਆ, ਵੀਡੀਓ ਕਾਲ ਕਰਕੇ ਗੱਲਬਾਤ ਕਰ ਲੈਂਦੇ ਨੇ। ਇਹਦੇ ਫਾਇਦੇ ਵੀ ਕਾਫੀ ਹੈ ਅਤੇ ਪਰ ਮੋਬਾਇਲ ਫੋਨ ਦੇ ਫਾਇਦੇ ਦੇ ਨਾਲ ਨਾਲ ਇਹਦੇ ਨੁਕਸਾਨ ਵੀ ਕਾਫੀ ਹੋਏ ਨੇ। ਸਭ ਤੋਂ ਵੱਡਾ ਨੁਕਸਾਨ ਸਾਨੂੰ ਕਿਹੜਾ ਹੋਇਆ ਕਿ ਲੋਕਾਂ ਦਾ ਆਪਸੀ ਪਿਆਰ ਬਹੁਤ ਘੱਟ ਗਿਆ। ਮੋਬਾਇਲ ਫੋਨ ਦੀ ਵਜ੍ਹਾ ਦੇ ਨਾਲ ਲੋਕ ਮਿਲ ਵਰਤਨੋਂ ਹਟ ਗਏ, ਲੋਕ ਇਕੱਠੇ ਬਹਿਣੋਂ ਹਟ ਗਏ, ਲੋਕ ਆਪਸ ਵਿੱਚ ਗੱਲਾਂ ਬਾਤਾਂ ਕਰਨੋਂ ਹਟ ਗਏ, ਕਿਉਂਕਿ ਹਰ ਕਿਸੇ ਦੇ ਕੋਲ ਆਪਣਾ ਆਪਣਾ ਮੋਬਾਇਲ ਹੈ ਅਤੇ ਹਰ ਕੋਈ ਆਪਣੇ ਮੋਬਾਇਲ 'ਤੇ ਲੱਗ ਜਾਂਦਾ ਹੈ। ਜੇ ਕੋਈ ਰਿਸ਼ਤੇਦਾਰੀ ਵਿੱਚ ਜਾਂਦਾ ਅਤੇ ਰਿਸ਼ਤੇਦਾਰੀ ਦੇ ਵਿੱਚ ਇੱਕ ਦੋ ਮਿੰਟ ਗੱਲ ਕਰਦਾ, ਫਿਰ ਉਦੋਂ ਤੱਕ ਉਹਨੂੰ ਫੋਨ ਆ ਜਾਂਦਾ, ਫਿਰ ਉਹ ਫੋਨ 'ਤੇ ਬਿਜੀ ਹੋ ਜਾਂਦਾ ਜਾਂ ਉਹ ਫਿਰ ਮੈਸੇਜ ਵੇਖਦਾ ਰਹਿੰਦਾ। ਕੋਈ ਰਿਸ਼ਤੇਦਾਰੀ ਵਿੱਚ ਵੀ ਇਹੀ ਗੱਲ ਚੱਲਦੀ ਹੈ। ਅਤੇ ਅੱਜ ਕੱਲ੍ਹ ਸਾਡੇ ਜਵਾਕਾਂ ਨੂੰ ਵੀ ਇਹ ਆਦਤ ਬਣ ਗਈ ਹੈ। ਸਾਡੇ ਜਵਾਕ, ਸਾਡੇ ਬੱਚਿਆਂ ਨੂੰ ਜੇ ਤੁਸੀਂ ਮੋਬਾਇਲ ਨਹੀਂ ਦੇਵੋਗੇ ਤਾਂ ਉਹ ਚੁੱਪ ਨਹੀਂ ਕਰਨਗੇ।
ਉਹਨਾਂ ਨੂੰ ਤੁਸੀਂ ਮੋਬਾਇਲ ਦੇ ਦਿਓ ਤਾਂ ਬਿਲਕੁਲ ਚੁੱਪ ਬੈਠ ਜਾਂਦੇ ਨੇ, ਫਿਰ ਰੋਂਦੇ ਨਹੀਂ। ਜੇ ਬੱਚਿਆਂ ਨੂੰ ਕੁਝ ਖਵਾਉਣਾ ਹੈ ਨਾ, ਤਾਂ ਉਹਨਾਂ ਨੂੰ ਮੋਬਾਇਲ ਫੋਨ ਦੇ ਦਿਓ, ਕਹਿ ਲੈ ਬੱਚੇ ਤੂੰ ਮੋਬਾਇਲ ਫੋਨ ਲੈ ਲਾ ਅਤੇ ਕੁਝ ਖਾ ਲੈ, ਖਾ ਲੈਣਗੇ। ਕਾਫੀ ਜਿਹੜੀ ਆ ਮੋਬਾਇਲ ਨੇ ਸਾਡਾ ਨੁਕਸਾਨ ਵੀ ਕੀਤਾ ਹੈ। ਅਤੇ ਅਸੀਂ ਜ਼ਿਆਦਾ ਵਰਤੋਂ ਮੋਬਾਇਲ ਦੀ ਕਰਨ ਲੱਗ ਪਏ। ਜ਼ਿਆਦਾ ਵਰਤੋਂ ਕਿਸੇ ਵੀ ਚੀਜ਼ ਦੀ ਹੈ, ਉਹ ਨੁਕਸਾਨ ਪਹੁੰਚਾਉਂਦੀ ਹੈ। ਕੋਈ ਵੀ ਚੀਜ਼ ਜਿਹੜੀ ਲਿਮਟ ਦੇ ਵਿੱਚ ਚੱਲਦੀ ਰਹੇ ਤਾਂ ਠੀਕ ਹੁੰਦਾ। ਹੁਣ ਜਦੋਂ ਆਪਾਂ ਸਾਰਾ ਦਿਨ ਚੌਵੀ ਘੰਟੇ ਮੋਬਾਇਲ ਉੱਤੇ ਲੱਗੇ ਰਵਾਂਗੇ ਤਾਂ ਸਾਡਾ ਉਹਦੇ 'ਚ ਵੱਡਾ ਨੁਕਸਾਨ ਕੀ ਹੁੰਦਾ ਕਿ ਸਾਡੇ ਮਨ ਦੇ ਵਿੱਚ ਚਿੜਚਿੜਾਪਨ ਆ ਜਾਂਦਾ। ਸਾਰੀ ਫਿਰ ਸਾਡੇ ਦਿਮਾਗ ਦੇ ਅੰਦਰ ਉਹੀ ਮੋਬਾਇਲ ਹੀ ਚੱਲਦਾ ਰਹਿੰਦਾ ਹਮੇਸ਼ਾ, ਮੋਬਾਇਲ ਬਾਰੇ ਸੋਚੀ ਜਾਣਾ। ਇਸ ਨਾਲ ਸਾਡੀ ਜ਼ਿੰਦਗੀ ਦਾ ਕੁਝ ਅਧੂਰਾਪਣ ਰਹਿ ਜਾਂਦਾ ਹੈ। ਅਸੀਂ ਫਿਰ ਕੁਝ ਅੱਗੇ ਹੋਰ ਨਹੀਂ ਕਰ ਸਕਦੇ। ਹੁਣ ਮੋਬਾਇਲ ਦੇ ਵਿੱਚ ਚੰਗੀਆਂ ਚੀਜ਼ਾਂ ਵੀ ਬਹੁਤ ਨੇ। ਕਈ ਚੰਗੀਆਂ ਚੀਜ਼ਾਂ ਜਿਹੜੇ ਸੁਣਦੇ ਨੇ, ਉਹ ਤਾਂ ਬਹੁਤ ਵਧੀਆ ਗੱਲ ਆ, ਪਰ ਕਈ ਲੋਕ ਜਿਹੜੇ ਅੱਜ ਕੱਲ੍ਹ ਦੇ ਜ਼ਿਆਦਾਤਰ ਲੋਕ, ਅੱਸੀ ਪਰਸੈਂਟ ਲੋਕ ਜਿਹੜੇ ਉਹ ਇੱਕ ਟਿਕਟੋਕ ਚੱਲਦਾ ਉਹ 'ਤੇ ਲੱਗੇ ਰਹਿੰਦੇ ਨੇ ਜਾਂ ਕੋਈ ਇੱਧਰ ਉੱਧਰ ਦੀਆਂ ਫਾਲਤੂ ਜਿਹੜੀਆਂ ਚੀਜ਼ਾਂ ਵੇਖਦੇ ਰਹਿੰਦੇ ਨੇ, ਆਪਣਾ ਟਾਈਮ ਵੇਸਟ ਕਰਦੇ ਰਹਿੰਦੇ ਨੇ। ਉਹ ਟਾਈਮ ਵੇਸਟ ਦੀ ਵਜ੍ਹਾ ਨਾਲ ਸਾਡਾ ਜਿਹੜਾ ਸਮਾਜ ਹੈ, ਸਾਡੇ ਸਮਾਜ ਦੇ ਵਿੱਚ ਡਿਵੈਲਪਮੈਂਟ ਹੋਣ ਦੀ ਕਮੀ ਹੋ ਜਾਂਦੀ ਹੈ। ਸਾਡਾ ਸਮਾਜ ਕੀ ਹੈ, ਆਪਸ ਵਿੱਚ ਜੋ ਕੰਮ ਕਾਰ ਕਰਨਾ ਸੀ ਉਹ ਨਹੀਂ ਕਰ ਪਾਉਂਦਾ। ਮੋਬਾਇਲ ਦੀ ਅਸੀਂ ਵਰਤੋਂ ਓਨੀ ਕਰਨੀ ਹੈ ਜਿੰਨੀ ਸਾਨੂੰ ਲੋੜ ਹੈ। ਜ਼ਿਆਦਾ ਅਸੀਂ ਮੋਬਾਇਲ ਦੀ ਵਰਤੋਂ ਕਰਾਂਗੇ ਤਾਂ ਸਾਨੂੰ ਇਸਦਾ ਨੁਕਸਾਨ ਵੀ ਬਹੁਤ ਹੁੰਦਾ ਹੈ। ਅੱਜ ਦੇ ਵਿਸ਼ੇ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਜਦੋਂ ਸੁਬਾਹ ਉੱਠਣਾ, ਉੱਠਦੇ ਪਹਿਲਾਂ ਮੋਬਾਇਲ ਨਹੀਂ ਫੜਨਾ, ਮੋਬਾਇਲ ਨੂੰ ਅਸੀਂ ਦੂਰ ਰੱਖਣਾ। ਪਹਿਲਾਂ ਉੱਠ ਕੇ ਇਸ਼ਨਾਨ ਕਰਨਾ, ਪਰਮਾਤਮਾ ਦਾ ਨਾਮ ਜਪਣਾ, ਫਿਰ ਉਸ ਤੋਂ ਬਾਅਦ ਮੋਬਾਇਲ ਫੜਨਾ। ਅਤੇ ਜਦੋਂ ਅਸੀਂ ਰਾਤ ਨੂੰ ਸੌਣਾ, ਕੋਸ਼ਿਸ਼ ਕਰਨੀ ਆ ਵੀ ਅਸੀਂ ਮੋਬਾਇਲ ਸਵਿਚ ਆਫ ਕਰਕੇ ਸੌਂਈਏ। ਇਸ ਨੇ ਲੋਕਾਂ ਦੀ ਨੀਂਦ ਬਹੁਤ ਖਰਾਬ ਕੀਤੀ ਹੈ। ਸਭ ਤੋਂ ਵੱਡਾ ਨੁਕਸਾਨ ਇਹ ਵੀ ਕੀਤਾ ਵੀ ਲੋਕ ਪਹਿਲਾਂ ਨਾ ਅੱਠ ਦਸ ਵਜੇ ਸੌਂ ਜਾਂਦੇ ਹੁੰਦੇ ਸੀ, ਹੁਣ ਸਾਰੀ ਰਾਤ ਬੱਚੇ ਮੋਬਾਇਲ ਦੇਖਦੇ ਰਹਿੰਦੇ ਨੇ, ਸਾਰੇ ਲੋਕ ਮੋਬਾਇਲ ਦੇਖਦੇ ਰਹਿੰਦੇ ਨੇ। ਇਹ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ। ਸੋ ਇਸ ਵਿਸ਼ੇ 'ਤੇ ਅਮਲ ਕਰਨਾ, ਅੱਗੇ ਆਪਾਂ ਵੀਡੀਓ ਪਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।